ਸੰਗਤ ਜੀ, ਆਪਾਂ ਚੌਪਈ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ ਚੌਵੀ ਪੌੜੀਆਂ ਹੋ ਚੁੱਕੀਆਂ ਸਨ। ਅੱਜ ਆਪਾਂ ਅੱਗੇ ਸਰਵਣ ਕਰਦੇ ਹਾਂ। ਖੜਗ ਕੇਤ ਇੱਥੇ ਵਿਸਰਾਮ ਹੈ। ਮੈਂ ਸਰਨ ਤਿਹਾਰੀ ਆਪ ਹਾਥ ਦੈ, ਇੱਥੇ ਵਿਸਰਾਮ। ਦੈ ਬੋਲਣਾ, ਦੇ ਨਹੀਂ ਬੋਲਣਾ, ਦਲਾਵਾਂ ਲੱਗੀਆਂ। ਲੇਹੋ ਉਬਾਰੀ। ਸਰਬ ਠੌਰ, ਠੌਰ ਤੇ ਵਿਸਰਾਮ ਲਾਉਣਾ ਹੈ ਤੇ ਕਨੌੜੇ ਦਾ ਧਿਆਨ ਰੱਖਣਾ ਹੈ। ਸਰਬ ਠੌਰ, ਕਨੌੜਾ ਲਾ ਕੇ, ਕਨੌੜਾ ਲੱਗਾ ਨਾ ਇੱਥੇ?
ਹਾਂਜੀ।
ਹਾਂ, ਕਨੌੜੇ ਦੀ ਆਵਾਜ਼ ਉਚਾਰਨ ਕਰਨ, ਠੌਰ। ਸਰਬ ਠੌਰ ਮੋ ਹੋ ਹੋ ਸਹਾਈ, ਹੋ ਹੋ ਹਾਹੇ ਉੜਾ ਤੇ ਹਾਹੇ ਦੇ ਔਂਕੜ ਲੱਗਾ, ਹੋ ਹੋ ਸਹਾਈ। ਦੁਸ਼ਟ ਦੋਖ ਤੇ, ਤੇ ਤੇ ਵਿਸਰਾਮ ਲਾਉਣਾ। ਦੁਸ਼ਟ ਦੋਖ ਤੇ ਲੇਹੋ ਬਚਾਈ। ਸਮਝ ਲੱਗੀ ਪੌੜੀ ਦੀ?
ਹਾਂਜੀ।
ਹਾਂਜੀ, ਹਾਂ, ਆਪਾਂ ਅਗਲੀ ਪੌੜੀ ਸ਼ੁਰੂ ਕਰਦੇ ਹਾਂ। ਕਿਰਪਾ ਕਰੀ, ਇੱਥੇ ਵਿਸਰਾਮ ਹੈ। ਕਿਰਪਾ ਉਚਾਰਨ ਕਰਨਾ, ਕਿਰਪਾ ਨਹੀਂ ਪੜਨਾ, ਅੱਧਾ ਰਰ ਲੱਗਾ ਇੱਥੇ ਪੈਰ ਵਿੱਚ। ਕਿਰਪਾ ਜਲਦੀ ਦੇ ਨਾਲ। ਕਿਰਪਾ ਕਰੀ ਹਮ ਪਰ ਜਗ ਮਾਤਾ, ਇੱਥੇ ਮਾਤਾ ਬੋਲਣਾ, ਮਾਤਾ ਨਹੀਂ ਪੜਨਾ, ਇਹਨੂੰ ਪੋਲਾ ਉਚਾਰਨ ਕਰਨਾ ਹੈ।
ਠੀਕ ਹੈ।
ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ, ਪੂਰਨ ਤੇ ਵਿਸਰਾਮ ਹੈ। ਸੁਭ ਰਾਤਾ, ਕਈ ਸੰਗਤਾਂ ਨਾ ਕਾਲ ਵਿੱਚ ਸਭ ਰਾਤਾ ਪੜ ਜਾਂਦੀਆਂ, ਇੱਥੇ ਲੱਗਾ ਔਂਕੜ, ਸੁਭ ਰਾਤਾ।
ਸੁਭ ਰਾਤਾ।
ਹਾਂ। ਕਿਲਬਿਕ ਸਕਲ ਦੇਹ ਕੋ, ਕੋ ਤੇ ਵਿਸਰਾਮ ਹੈ। ਹਰਤਾ। ਦੁਸ਼ਟ ਦੋਖੀਆਂ ਕੋ ਸ਼ੈ ਕਰਤਾ, ਕੋ ਤੇ ਵਿਸਰਾਮ ਲਾਉਣਾ। ਦੋਖੀਆਂ ਨੂੰ ਉਚਾਰਨ ਕਰਨਾ, ਇੱਥੇ ਲੱਗਾ ਜਈਆ ਪੂਰਾ, ਇਹਨੇ ਬਣਨਾ ਐੜਾ। ਜਿਹੜੀ ਖੱਖੇ ਨੂੰ ਸਿਹਾਰੀ ਹੈ, ਇਹ ਖੱਖੇ ਨੂੰ ਬਿਹਾਰੀ ਬਣ ਜਾਣੀ ਹੈ। ਦੋਖੀਆਂ।
ਦੋਖੀਆਂ।
ਹਾਂ, ਕਈ ਸੰਗਤਾਂ ਨੂੰ ਦੋਖੀਆਂ ਪੜ ਜਾਂਦੇ ਸਿਹਾਰੀ ਲਾ ਕੇ, ਪਰ ਸ਼ੁੱਧ ਉਚਾਰਨ ਹੈ ਦੋਖੀਆਂ। ਦੱਦੇ ਹੋੜਾ ਹੈ, ਖੱਖੇ ਨੂੰ ਬਿਹਾਰੀ ਲਾਉਣੀ ਆ ਤੇ ਐੜਾ ਨੰਨਾ, ਦੋਖੀਆਂ।
ਦੋਖੀਆਂ।
ਹਾਂ, ਸਮਝ ਲੱਗੀ ਸਾਰੀ?
ਹਾਂਜੀ।
ਹਾਂ, ਅਗਲਾ ਜਿਹੜੀ ਅਗਲੀ ਪੌੜੀ ਸ਼ੁਰੂ ਹੁੰਦੀ ਏ, ਸ੍ਰੀ ਅਸਤੁਜ, ਇੱਥੇ ਵਿਸਰਾਮ ਹੈ। ਸ੍ਰੀ ਪੜਨਾ ਹੈ ਜਲਦੀ ਦੇ ਨਾਲ। ਸ੍ਰੀ ਅਸਤੁਜ ਜਬ ਭਏ ਦਇਆਲਾ, ਦਿਆਲਾ ਨਹੀਂ ਪੜਨਾ, ਦਇਆਲਾ।
ਦਇਆਲਾ।
ਕਈ ਗੁਟਕਾ ਸਾਹਿਬ ਦੇ ਵਿੱਚ ਨਾ ਇੱਥੇ ਦਿਆਲਾ ਲਿਖਿਆ ਹੋਇਆ ਹੈ, ਈੜੀ ਕੱਟੀ ਹੋਈ ਹੈ, ਪਰ ਜਿਹੜਾ ਸ਼ੁੱਧ ਉਚਾਰਨ ਹੈ ਦਇਆਲਾ, ਈੜੀ ਦੇ ਨਾਲ ਹੈ, ਦਇਆਲਾ।
ਦਇਆਲਾ।
ਹਾਂ, ਪੂਰਨ ਕਰਾ ਗ੍ਰੰਥ ਤਤਕਾਲਾ, ਗ੍ਰੰਥ ਤੇ ਵਿਸਰਾਮ ਲਾਉਣਾ ਹੈ, ਤਤਕਾਲਾ। ਮਨ ਬਾਂਛਤ ਫਲ, ਫਲ ਤੇ ਵਿਸਰਾਮ ਹੈ। ਪਾਵੈ ਸੋਈ, ਪਾਵੈ ਕਨੌ ਦਲਾਵਾਂ ਲੱਗੀਆਂ, ਧਿਆਨ ਦੇਣਾ, ਪਾਵੇ ਨਹੀਂ ਪੜਨਾ, ਪਾਵੈ। ਪਾਵੈ ਸੋਈ ਦੂਖ ਨਾ ਤਿਸੈ, ਨੰਨਾ ਮੁਕਤ ਹੈ, ਦੂਖ ਨਾ ਤਿਸੈ ਵਿਆਪਤ ਕੋਈ। ਤਿਸੈ ਉਚਾਰਨ ਕਰਨਾ, ਦਲਾਵਾਂ ਲੱਗੀਆਂ। ਸਮਝ ਲੱਗੀ ਸਾਰੀ?
ਹਾਂਜੀ।
ਹਾਂ, ਅਗਲੀ ਪੌੜੀ ਸ਼ੁਰੂ ਹੁੰਦੀ ਹੈ ਅੜਿੱਲ। ਅੜਿੱਲ ਉਚਾਰਨ ਕਰਨ, ਅੜਿੱਲ ਕੀ ਪੜਨਾ?
ਅੜਿੱਲ।
ਹਾਂ। ਸੁਨੈ ਗੁੰਗ ਜੋ ਯਾਹੇ ਸੁ ਰਸਨਾ ਪਾਵਈ। ਇੱਥੇ ਲੱਗਾ ਪੂਰਾ ਜਈਆ, ਇੱਥੇ ਵਿਸਰਾਮ ਹੈ। ਯਾਹੇ ਬੋਲਣਾ, ਜਈਏ ਦੀ ਆਵਾਜ਼ ਉਚਾਰਨ ਕਰਨੀ, ਇੱਥੇ ਐੜਾ ਨਹੀਂ ਬਣਨਾ, ਇੱਥੇ ਜਈਏ ਬੋਲਿਆ ਜਾਣਾ। ਯਾਹੇ ਹਾਂ।
ਯਾਹੇ।
ਸੁਨੈ ਗੁੰਗ ਜੋ ਯਾਹੇ ਸੋ ਰਸਨਾ ਪਾਵਈ, ਸੁਨੈ ਮੂੜ ਚਿਤ ਲਾਏ ਚਤੁਰਤਾ ਆਵਈ। ਚਤੁਰਤਾ ਉਚਾਰਨ ਕਰਨਾ। ਵੇਖੋ ਕਲਗੀਧਰ ਪਾਤਸ਼ਾਹ ਨੇ ਕਿੰਨੇ ਸੋਹਣੇ ਬਚਨ ਲਿਖੇ ਨੇ। ਮਰਨ ਕਿਹਾ ਇਹ ਜਿਹੜਾ ਚੌਪਈ ਸਾਹਿਬ ਸੁਣੇਗਾ ਜਾਂ ਚੌਪਈ ਸਾਹਿਬ ਨੂੰ ਪੜ੍ਹੇਗਾ, ਵੇਖੋ ਕਹਿੰਦੇ ਸੁਣੈ ਗੁੰਗ, ਜਿਹੜਾ ਗੂੰਗਾ ਹੋਵੇਗਾ ਨਾ ਉਹਨੂੰ ਰਸਨਾ ਪ੍ਰਾਪਤ ਹੋ ਜਾਵੇਗੀ, ਉਹ ਬੋਲਣ ਲੱਗ ਪਵੇਗਾ। ਸੁਣੈ ਗੁੰਗ ਜੋ ਯਾਹੇ ਸੁ ਰਸਨਾ ਪਾਵੇ, ਸੁਣੈ ਮੂੜ ਚਿਤ ਲਾਏ। ਕਹਿੰਦੇ ਮੂਰ ਮੂੜ ਕਹਿੰਦੇ ਮੂਰਖ ਨੂੰ, ਕਹਿੰਦੇ ਜਿਹੜਾ ਮੂਰਖ ਹੋਵੇਗਾ ਨਾ ਕੋਈ, ਉਹ ਚਿੱਤ ਲਾ ਕੇ ਸੁਣੇਗਾ, ਚਤੁਰਤਾ ਆਵੇ, ਉਸ ਕੋਲ ਚਤੁਰਤਾ ਉਹਨੂੰ ਪ੍ਰਾਪਤ ਹੋ ਜਾਏਗੀ। ਕਲਗੀਧਰ ਪਾਤਸ਼ਾਹ ਦੇ ਮਹਾਰਾਜ ਬਚਨ ਵੇਖੋ ਕਿਵੇਂ ਮਹਾਰਾਜ ਅੱਗੇ ਕਹਿੰਦੇ ਦੁੱਖ ਦਰਦ ਭਉ, ਭਉ ਤੇ ਵਿਸਰਾਮ ਹੈ। ਦੁੱਖ ਦਰਦ ਭਉ ਨਿਕਟ ਨਾ ਤਿੰਨ ਨਰ ਕੇ ਰਹੈ। ਕਹਿੰਦੇ ਜਿਹੜਾ ਚੌਪਈ ਸਾਹਿਬ ਨੂੰ ਸੁਣੇਗਾ ਜਾਂ ਪੜ੍ਹੇਗਾ ਉਹਦੇ ਦੁੱਖ ਤੇ ਦਰਦ ਨੇੜੇ ਨਹੀਂ ਰਹਿਣਗੇ। ਭਉ ਕਹਿੰਦੇ ਡਰ, ਦੁੱਖ ਦੁੱਖ ਦਰਦ ਤੇ ਭਉ ਡਰ, ਇਹ ਤਿੰਨੇ ਕਹਿੰਦੇ ਖਤਮ ਹੋ ਜਾਣਗੇ। ਨਿਕਟ ਨਾ ਕਹਿੰਦੇ ਨੇੜੇ ਨਹੀਂ ਆਉਣਗੇ। ਤਿੰਨ ਨਰ ਕੇ ਰਹਿ, ਨਰ ਕਹਿੰਦੇ ਮਨੁੱਖ। ਸਮਝ ਲੱਗੀ ਪਈ ਨਾ ਗੁਰਬਾਣੀ ਦੀ?
ਹਾਂਜੀ।
ਹੋ ਜੋ ਹੋ ਜੋ ਵੱਖੋ ਵੱਖ ਬੋਲਣਾ, ਹੋ ਜੋ ਨਹੀਂ ਪੜਨਾ। ਹੋ ਜੋ ਜਾਕੀ ਏਕ ਬਾਰ, ਇੱਥੇ ਜਈਆ ਪੂਰਾ ਉਚਾਰਨ ਕਰਨਾ, ਇਹਨੇ ਐੜਾ ਨਹੀਂ ਬਣਨਾ, ਇਹਨੇ ਜਈਆ ਹੀ ਬੋਲਿਆ ਜਾਣਾ ਇੱਥੇ। ਹੋ ਜੋ ਜਾਕੀ ਏਕ ਬਾਰ ਚੌਪਈ ਕੋ ਕਹੈ। ਅਖੀਰ ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਹੈ, ਕਹਿੰਦੇ ਏਕ ਬਾਰ ਚੌਪਈ, ਕਹਿੰਦੇ ਜਿਹੜਾ ਇੱਕ ਬਾਰ ਵੀ ਚੌਪਈ ਨੂੰ ਕਹਿ ਲੇਗਾ ਨਾ, ਗਾ ਲੇਗਾ ਜਾਂ ਸੁਣ ਲੇਗਾ, ਇਸ ਨੂੰ ਪੜ੍ਹ ਲੇਗਾ, ਤੇ ਕਹਿੰਦੇ ਜਿਹੜਾ ਮੂਰਖ ਹੋਵੇਗਾ, ਜਿਹੜਾ ਗੂੰਗਾ ਹੋਵੇਗਾ, ਉਹਦੇ ਦਰਦ ਦੁੱਖ ਨਿਕਟ ਸਾਰੇ ਚਲੇ ਜਾਣਗੇ ਤੇ ਗੂੰਗੇ ਨੂੰ ਰਸਨਾ ਪ੍ਰਾਪਤ ਹੋ ਜਾਵੇਗੀ, ਬੋਲਣ ਲੱਗ ਪਵੇਗਾ।
ਹਾਂਜੀ,
ਤੇ ਸੁਣੈ ਮੂੜ ਚਿੱਤ ਲਾਏ, ਕਹਿੰਦੇ ਮੂੜ ਮੂੜ ਕਹਿੰਦੇ ਕਹਿੰਦੇ ਮੂਰਖ ਨੂੰ, ਹਨਾ।
ਹਾਂਜੀ,
ਤੇ ਕਹਿੰਦੇ ਲਾ ਚਿੱਤ ਲਾਏ, ਚਿੱਤ ਲਾ ਕੇ ਸੁਣੇਗਾ ਨਾ, ਚਤੁਰਤਾ ਆਵੇ। ਵੇਖੋ ਕਿੰਨੇ ਕਮਾਲ ਦੇ ਮਹਾਰਾਜ ਨੇ ਬਚਨ ਕੀਤੇ ਨੇ ਕਲਗੀਧਰ ਪਾਤਸ਼ਾਹ ਨੇ। ਤੁਹਾਨੂੰ ਸਮਝ ਲੱਗ ਗਈ ਹੁੰਦੀ?
ਹਾਂਜੀ।
ਹੋ ਜੋ ਜਾਕੀ ਏਕ ਬਾਰ, ਇੱਥੇ ਵਿਸਰਾਮ, ਚੌਪਈ ਕੋ ਕਹੈ। ਲੱਗੀ ਸਮਝ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।